ਹਾਂਜੀ, ਸਵਾਗਤ ਹੈ ਸਾਰੇ ਕਿਸਾਨ ਭਰਾਵਾਂ ਦਾ ਆਪਣੇ ਚੈਨਲ mehtabdairyfarm ਤੇ। ਆਪਾਂ ਪਹੁੰਚੇ ਹਾਂ valla mandi amritsar ਤੇ ਵੱਲੇ ਮੰਡੀ ਦੀਆਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰੌਣਕਾਂ। ਦੋ ਕੁ ਪਰਸੈਂਟ ਜਿਹੜੇ ਪਸ਼ੂ ਇੱਥੇ ਆਉਣੇ ਚਾਲੂ ਹੋ ਗਏ ਆ ਤੇ ਬਾਕੀ ਟੈਂਟ ਟੁੰਟ ਬਿਲਕੁਲ ਪ੍ਰੋਪਰ ਲੱਗ ਚੁੱਕੇ ਆ। ਤੇ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਤੇ ਰੌਣਕਾਂ ਵਧਾਓ ਵੱਲੇ ਮੰਡੀ amritsar। ਤੇ ਆਜੋ ਆਪਾਂ ਇੱਕ ਗੇੜਾ ਕਢਾ ਕੇ ਲਿਆਉਂਦੇ ਆ, ਤੁਹਾਡਾ ਟੈਂਟ ਟੁੰਟ ਦਿਖਾਉਂਦੇ ਆ। ਕਰੋ ਜੀ ਚੈੱਕ, ਇੱਧਰ ਆ ਸਾਰੇ ਟੈਂਟ ਟੁੰਟ ਜਿਹੜੇ ਲੱਗੇ ਆ ਤੇ ਕੁਰਸੀਆਂ, ਟੇਬਲ, ਟੈਂਟ ਸਾਰੇ ਹੀ ਓਕੇ ਰਿਪੋਰਟ ਆ। ਇੱਧਰ ਬਾਈ ਹੋਣੀ ਪਹੁੰਚੇ ਆ, ਕਰੋ ਜੀ ਚੈੱਕ। ਇੱਧਰ ਹਲਵਾਈ ਲਵੂਈ ਵੀ ਲੱਗੇ ਆ। ਇੱਧਰ ਬਾਈ ਟਰਾਲਾ ਸਿਖਾਉਣ ਡਿਆ ਵਾ ਇੱਕ, ਕਰੋ ਚੈੱਕ। ਲਓ ਜੀ, ਪੂਰੀਆਂ ਤਿਆਰੀਆਂ ਹੋ ਚੁੱਕੀਆਂ ਤੇ ਬਾਕੀ ਪਹੁੰਚ ਕੇ ਇੱਥੇ ਰੌਣਕਾਂ ਵਧਾਓ ਵੱਲੇ ਮੰਡੀ ਦੀਆਂ। ਤੇ ਕੁਝ ਕੁ ਪਰਸੈਂਟ ਆ ਵੇਖੋ ਮੱਝਾਂ ਮੁੱਝਾਂ ਆਈਆਂ ਵਾ ਤੇ ਬਾਈ ਹੋਣੀ ਕਰੀ ਜਾਂਦੇ ਆ ਤਿਆਰੀ।
ਇੱਧਰ ਵੀ ਦਿਖਾਓ, ਇੱਧਰ ਵੀ।
ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਜੇ ਤਿਆਰੀਆਂ ਚੱਲਣ ਦੀਆਂ ਪੂਰੀਆਂ। ਤੇ ਅਜੇ ਪਸ਼ੂ ਯਾਨੀ ਕਿ ਇੱਕ ਦੋ ਪਰਸੈਂਟ ਹੀ ਆਏ ਆ, ਬਾਕੀ ਕੱਲ੍ਹ ਤੱਕ ਪੂਰੀ ਰੌਣਕ ਵੱਧ ਜਾਣੀ ਆ। ਲਓ ਬਾਈ ਕਰੋ ਚੈੱਕ, ਇੱਧਰ ਆ ਤੰਬੂ ਤੰਬੂ ਅਜੇ ਵੀ ਪ੍ਰੋਪਰ ਲੱਗੇ ਆ ਤੇ ਪਸ਼ੂ ਪਰ ਇੱਕ ਦੋ ਪਰਸੈਂਟ ਹੀ ਆਏ ਆ। ਇੱਕ ਦੋ ਟੈਂਟ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ। ਉਹ ਸਾਹਮਣੇ ਕਿਹੜੇ ਉਹ ਗੁੱਜਰ ਆ?
ਆਹੋ, ਗੁੱਜਰ ਆ।
ਠੀਕ ਹੈ, ਠੀਕ ਹੈ। ਲਓ ਜੀ, ਉੱਧਰ ਗੁੱਜਰਾਂ ਨੇ ਲਾਈ ਆ ਰੌਣਕ।
ਕਹਿੰਦੇ ਯਾਰ ਕਿ ਚੰਗੀ ਮੰਡੀ ਭਰਨੀ ਆ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਪਸ਼ੂ ਬੜੇ ਬੜੇ ਵੱਡੇ ਪਸ਼ੂ ਆਉਂਦੇ।
ਲਓ ਭਾਜੀ ਚੈੱਕ ਕਰੋ, ਇੱਧਰ ਵੀ ਲੱਗੀਆਂ ਰੌਣਕਾਂ। ਬਾਕੀ ਆਪਾਂ ਜਾਣਕਾਰੀ ਜ਼ਿਆਦੀ ਤੇ ਨਹੀਂ, ਆਪਾਂ ਬਾਕੀ ਕੱਲ੍ਹ ਨੂੰ ਫਿਰ ਪਹੁੰਚਾਂਗੇ ਤੇ ਕੱਲ੍ਹ ਨੂੰ ਜਿਹੜੀ ਪ੍ਰੋਪਰ ਉਹ ਜਾਣਕਾਰੀ ਦੇਵਾਂਗੇ ਆਪਾਂ। ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ, ਪਹੁੰਚੋ ਇੱਥੇ ਵੱਧ ਤੋਂ ਵੱਧ ਤੇ ਰੌਣਕਾਂ ਜਿਹੜੀਆਂ ਵੱਲੇ ਮੰਡੀ ਦੀਆਂ ਵਧਾਓ ਆ ਕੇ। ਚੜ੍ਹਦੇ ਤੋਂ ਚੜ੍ਹਦਾ ਪਸ਼ੂ ਆਉਂਦਾ ਬਾਈ ਇੱਥੇ। ਤੇ ਦੂਜੀ ਸਾਈਡ ਜਿਹੜੀ ਉੱਧਰ ਘੋੜਿਆਂ ਦੀ ਮੰਡੀ ਲੱਗਦੀ ਆ ਤੇ ਉੱਧਰ ਅਜੇ ਕੋਈ ਕੋਈ ਵੀ ਟੈਂਟ ਟੁੰਟ ਤੇ ਲੱਗਾ ਨਹੀਂ ਆ ਵੈਸੇ।
ਲੱਗਣਗੇ ਕੱਲ੍ਹ ਤੱਕ।
ਤੇ ਕੱਲ੍ਹ ਤੱਕ ਬਾਈ ਕਹਿੰਦਾ ਕਿ ਉੱਧਰ ਵੀ ਰੌਣਕਾਂ ਰੌਣਕਾਂ ਜਿਹੜੀਆਂ ਵਧਣਗੀਆਂ ਤੇ ਕੱਲ੍ਹ ਨੂੰ।
ਚੰਗੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਉਣੀਆਂ ਉੱਥੇ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਜੱਸੇ ਪੱਟੀ ਦਾ ਸਟੱਡ ਫਾਰਮ ਵੀ ਆਉਣਾ ਜੱਸਾ।
ਇੱਧਰ ਵੇਖੋ ਤਿਆਰੀਆਂ ਤਿਊਰੀਆਂ ਚੱਲਣ ਦੀਆਂ ਪੂਰੀਆਂ।